ਅੱਜ ਆਪਾਂ ਇੱਥੇ ਬੈਠੇ ਹਾਂ, ਜਿਹੜੀ ਗੱਲ ਮੈਂ ਕਰਨ ਜਾ ਰਿਹਾ, ਮੇਰੇ ਕੋਲ ਅਬੋਹਰ ਚੈਂਬਰ ਆਫ ਕਾਮਰਸ ਦਾ ਇੱਕ ਡੈਪੂਟੇਸ਼ਨ ਆਇਆ, ਇੱਕ ਕੰਪਲੇਂਟ ਲੈ ਕੇ। ਇਹਦੇ ਵਿੱਚ ਵੈਕਸਿੰਗ ਪਲਾਂਟ ਦੇ ਪ੍ਰਧਾਨ ਨੇ, ਇਹਦੇ ਵਿੱਚ ਸ਼ੈਲਰ ਨੇ, ਖਲ ਬਨੌਲੇ ਵਾਲੇ ਨੇ, ਵਪਾਰੀ ਨੇ, ਕ੍ਰੇਟ ਵਾਲੇ ਫੈਕਟਰੀ, ਜਿੰਨੀ ਵੀ ਮਤਲਬ ਫੈਕਟਰੀ ਅਬੋਹਰ ਦੀ ਅਲੱਗ-ਅਲੱਗ ਫੈਕਟਰੀਜ਼ ਹੈ, ਉਹ ਫੈਕਟਰੀਆਂ ਦੇ ਲੋਕ ਮੇਰੇ ਕੋਲ ਆਏ ਹੈ, ਉਹਨਾਂ ਦੇ ਪ੍ਰਧਾਨ ਆਏ ਹੈ, ਸੈਕਟਰੀ ਆਏ ਹੈ, ਆਵਦੀ ਸਮੱਸਿਆ ਲੈ ਕੇ ਆਏ ਹੈ ਜੀ। ਉਹ ਸਮੱਸਿਆ ਮੈਂ ਪ੍ਰਸ਼ਾਸਨ ਤੱਕ ਵੀ ਕਹਿਣਾ ਚਾਹਣਾ, ਸਾਡੇ ਐਸਐਸਪੀ ਸਾਹਿਬ, ਡੀਸੀ ਸਾਹਿਬ, ਉਹਨਾਂ ਨੂੰ ਵੀ ਦੱਸ ਦੇਣਾ ਚਾਹਣਾ ਇਸ ਵੀਡੀਓ ਦੇ ਥਰੂ ਹੈ ਕਿ ਜਦੋਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਕੱਟ ਆਦੇਸ਼ ਹੈ ਵੀ ਕੋਈ ਵੀ ਯੂਨੀਅਨ, ਜਿਹੜੀ ਟਰਾਂਸਪੋਰਟ ਯੂਨੀਅਨ, ਜਿਹੜੀ ਇੰਡਸਟਰੀ ਦੇ ਨਾਲ ਜੁੜੀ ਹੈ ਜਾਂ ਅਫੈਕਟ ਕਰਦੀ ਹੈ, ਪੰਜਾਬ ਵਿੱਚ ਉਹ ਯੂਨੀਅਨ ਬਣ ਨਹੀਂ ਸਕਦੀ ਜੀ। ਸਾਰੇ ਉਹ ਬੈਨ ਕੀਤੀ, ਉਹਦੀ ਨੋਟੀਫਿਕੇਸ਼ਨ ਜਾਰੀ ਹੋਇਆ। ਅਬੋਹਰ ਦੇ ਵਿੱਚ ਪਿਛਲੇ ਦਿਨਾਂ 'ਚ ਕਿਸੇ ਨੇ ਕੋਸ਼ਿਸ਼ ਕੀਤੀ ਹੈ ਕੈਂਟਰ ਯੂਨੀਅਨ ਬਣਾਉਣ ਦੀ। ਮੈਂ ਉਹਨਾਂ ਭਰਾਵਾਂ ਨੂੰ ਵੀ ਦੱਸਣਾ ਚਾਹਣਾ, ਉਹ ਵੀ ਸਾਡੇ ਭਰਾ ਹੈ, ਅਬੋਹਰ ਦੀ ਇੰਡਸਟਰੀ ਨੂੰ ਖਰਾਬ ਨਾ ਕਰੋ। ਇੱਥੇ ਇੱਕੋ ਹੀ ਇੰਡਸਟਰੀ ਹੈ, ਕੀਨੂ ਇੰਡਸਟਰੀ ਹੈ ਜ਼ਿਆਦਾ, ਜਾਂ ਇੱਥੇ ਵੈਕਸਿੰਗ ਪਲਾਂਟ ਨੇ, ਤੇ ਇਹਨਾਂ ਨੂੰ ਖਰਾਬ ਨਾ ਕਰੋ। ਦਾਦਾਗਿਰੀ ਅਬੋਹਰ 'ਚ ਨਹੀਂ ਚੱਲਣ ਦਿਆਂਗੇ, ਕੋਈ ਗੁੰਡਾਗਰਦੀ ਇੱਥੇ ਨਹੀਂ ਚੱਲੂਗੀ। ਜੇ ਕਿਸੇ ਨੂੰ ਰੋਕਿਆ ਜਾਂ ਆਵਦੀਆਂ ਕਮੇਟੀਆਂ ਬਣਾ ਕੇ ਕਹਿੰਦੇ ਆ ਜੀ ਅਸੀਂ ਇੰਪਾਊਂਡ ਕਰ ਦਿਆਂਗੇ, ਕੋਈ ਤੁਹਾਡੇ ਕੋਲ ਕਾਨੂੰਨੀ ਰਾਈਟ ਨਹੀਂ ਹੈ ਕਿਸੇ ਨੂੰ ਰੋਕਣ ਦਾ। ਕੰਮ ਕਰਨ ਦਾ ਅਧਿਕਾਰ ਹਰੇਕ ਦਾ ਹੈਗਾ, ਹਰ ਬੰਦਾ ਆਵਦਾ ਕੰਮ ਕਰ ਸਕਦਾ। ਜੋ ਸਰਕਾਰ ਦੇ ਹੁਕਮ ਨੇ ਉਹਨਾਂ ਅਨੁਸਾਰ ਇੱਥੇ ਕਾਨੂੰਨ ਚੱਲੇਗਾ, ਇੱਥੇ ਕਿਸੇ ਦਾ ਪਰਸਨਲ ਕਾਨੂੰਨ ਨਹੀਂ ਚੱਲੇਗਾ। ਨਹੀਂ ਤਾਂ ਕਾਨੂੰਨ ਮੁਤਾਬਕ ਆਵਦਾ ਹਿਸਾਬ ਲਾ ਲੈਣਗੇ, ਕਾਨੂੰਨ ਮੁਤਾਬਕ ਉਹਨਾਂ ਤੇ ਐਕਸ਼ਨ ਹੋਏਗਾ। ਇਸ ਕਰਕੇ ਜੋ ਅਬੋਹਰ ਦੀ ਬੜੀ ਸ਼ਾਂਤ ਇੰਡਸਟਰੀ ਚੱਲ ਰਹੀ ਹੈ, ਬੜੇ ਵਧੀਆ ਤਰੀਕੇ ਨਾਲ। ਅੱਜ ਪੰਜਾਬ ਦਾ ਮਾਹੌਲ ਹੈ, ਪੰਜਾਬ ਸਾਡੇ ਸੀਐਮ ਸਾਹਿਬ ਤਾਂ ਇੰਡਸਟਰੀ ਬੁਲਾ ਰਹੇ ਹੈ, ਉਹ ਤਾਂ ਕਹਿ ਰਹੇ ਇੱਥੇ ਇਨਵੈਸਟ ਕਰੋ। ਇਹ ਲੋਕ ਇੰਡਸਟਰੀ ਦੇ ਵਿੱਚ ਅੜਚਨਾਂ ਬਣਨ ਦੀ ਕੋਸ਼ਿਸ਼ ਕਰ ਰਹੇ। ਆਵਦਾ ਓਪਨ ਟ੍ਰੇਡ ਹੈ, ਓਪਨ ਟਰਾਂਸਪੋਰਟ ਹੈ, ਕੋਈ ਵੀ ਬੰਦਾ ਆ ਕੇ ਇੱਥੇ ਮਾਲ ਭਰ ਸਕਦਾ, ਕੋਈ ਵੀ ਇੱਥੋਂ ਮਾਲ ਲਿਜਾ ਸਕਦਾ। ਇਸ ਕਰਕੇ ਇਸ ਮੈਸੇਜ ਰਾਹੀਂ ਟਰਾਂਸਪੋਰਟ ਯੂਨੀਅਨ ਦੇ ਜੋ ਵੀ ਪ੍ਰਧਾਨ ਹੈ, ਮੈਂ ਨਹੀਂ ਜਾਣਦਾ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਕਿਸੇ ਵੀ ਸਾਡੇ ਇੰਡਸਟਰੀ ਨੂੰ ਤੰਗ ਨਾ ਕੀਤਾ ਜਾਵੇ। ਤੰਗ ਕਰੋਗੇ ਤਾਂ ਭੁਗਤੋਗੇ। ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਇਹ ਭੇਜ ਦਿਓ ਵੀਡੀਓ।